ਕਿ ਸਪੈਸਟਿਕੇਟਡ ਵੈਪਨਸ ਮਿਲਣਗੇ ਇਹਦੇ ਵਿੱਚੋਂ 2 AK ਸੀਰੀਜ਼ ਦੀਸ ਸਪੈਸਟਿਕੇਟਡ ਵੈਪਨ ਮਿਲਗੇ ਉਹਦੇ ਨਾਲ 8 ਮੈਗਜ਼ੀਨ ਇਹਦੇ ਨਾਲ ਨਾਲ ਇੱਕ 340 ਪਿਸਟਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗਜ਼ੀਨ ਇਹ ਜਿਹੜੇ 7.62 ਦੇ ਰਾਉਂਡਸ ਨੇ ਜਿਹੜੇ AK ਸੀਰੀਜ਼ ਵੀ ਰੈਕਲ ਚ ਬੰਦ ਨੇ 245 ਰਾਉਂਡ ਜਿਹੜੇ ਨੇ ਅਮਨੀਸ਼ਨ ਦੇ ਉਹਦੇ ਨਾਲ ਸਾਡੀ ਮਸਫੇਤੀ ਨਾਲ ਜਿਹੜੀ ਵਿਜਲੇ ਵਾਜ ਅੱਖ ਨਾਲ ਅਸੀਂ ਬਿਲਕੁਲ ਅਮਲੇ ਸਰਕਾਰ ਦੇ ਸਾਹਮਣੇ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਨੇ ਉਸ ਤੋਂ ਵਧੀਆ ਪਹਿਲ ਚੱਲ ਨਹੀਂ ਕਰਦੇ ਹੁਣ ਇਹ ਲੋਕਾਂ ਨੂੰ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨਹੀਂ ਸਕਦੇ ਨਾ ਪੁਲਿਸ ਨਾਲ ਸੰਜੀਗਰਦੇ ਨਹੀਂ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸਤੈਦੀ ਨਾਲ ਜਿਹੜੀ ਵਿਜਲ ਹੈ ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦੇ ਹੱਥੀਂ ਪੁਲਿਸ ਕੰਮ ਕਰ ਰਹੀ ਹੈ ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹਨਾ ਹੈ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਬਹੁਤ ਵਧੀਆ ਪਹਿਲ ਕਦਮੀ ਕਰਦੇ ਹੋਏ ਆ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ ਉਸੇ ਲੜੀ ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ VDC ਮੈਂਬਰ ਵੱਲੋਂ ਕਿ ਪਿੰਡ ਕੋਨੇਵਾਲ ਥਾਣਾ ਰਮਦਾਸ ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜੀ ਸੀਗੀ ਨੇੜੇ ਹੀ ਇਮੀਡੀਏਟਲੀ ਅਸੀਂ ਰਸ਼ ਕੀਤਾ ਉੱਥੇ ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ ਜਿਹਦੇ ਵਿੱਚੋਂ ਦੋ AK ਸੀਰੀਜ਼ ਦੀ ਸੋਫਿਸਟੀਕੇਟਿਡ ਵੈਪਨਸ ਨੇ ਉਹਦੇ ਨਾਲ 8 ਮੈਗਜ਼ੀਨ ਨੇ ਇਹਦੇ ਨਾਲ ਨਾਲ ਇੱਕ 30 ਬੋਰ ਦੀ ਪਿਸਤਲ ਵੀ ਹੈ ਤੇ ਇਹਦੇ ਨਾਲ ਵੀ ਦੋ ਦੋ ਮੈਗਜ਼ੀਨ ਨੇ ਇਹ ਜਿਹੜੇ 7.62 ਦੇ ਰਾਉਂਡਸ ਨੇ ਜਿਹੜੇ AK ਸੀਰੀਜ਼ ਦੀ ਰਾਈਫਲ 'ਚ ਪੈਂਦੇ ਨੇ 245 ਰਾਉਂਡ ਜਿਹੜੇ ਨੇ ਅਮਿਊਨੀਸ਼ਨ ਦੇ ਉਹਦੇ ਚੋ ਸਾਲਟ ਉਹ ਅਸਤੀ ਜਿਹੜੇ ਸੀਗੇ ਯੂਜ਼ ਹੋਣੇ ਉਹ ਰਿਕਵਰ ਹੋਏ ਨੇ ਤੇ 50 ਰੋਂ ਜਿਹੜੇ ਪੁਆਇੰਟ 3 ਬੋਰ ਦੀ ਜਿਹੜੀ ਪਿਸਟਲ ਹੈਗੀ ਆ ਸਟਾਰ ਮਾਰਕ ਦਾ ਉਹ ਵੀ ਸਾਨੂੰ ਰਿਕਵਰ ਹੋਏ ਨੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਮੁਸਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸਤੈਦੀ ਨਾਲ ਜਿਹੜੇ VDC ਮੈਂਬਰਸ ਜਿਹੜੇ ਕੰਮ ਕਰ ਰਹੇ ਨੇ ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਉਹ ਇਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ਆਈਐਸਆਈ ਵੱਲੋਂ ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ ਕਿ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ ਇਹਨੂੰ ਵੀ ਨਜਿੱਠਾਂਗੇ ਔਰ ਜ਼ੋਰ ਨਾਲ ਨਜਿੱਠਾਂਗੇ ਬਾਰਡਰ ਤੇ ਲੱਗੇ ਪਿੰਡ ਹੈ ਰੋਜ਼ ਦੇਰਕੇ ਲੱਗਦਾ ਹੈ ਪਾਕਿਸਤਾਨ ਤੋਂ ਇਹ ਜੀ ਵਿਸ਼ਾ ਅਸੀਂ ਇਹ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬ੍ਰਾਂਧ ਹੋਈ ਹੈ ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ ਫਿਟ ਕਰਕੇ ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ ਇਹ ਸਾਰਾ ਅਸੀਂ ਪ੍ਰੋਪਰਲੀ ਥੋਰੋ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਤੇ ਬੈਗ ਕਿੱਥੇ ਆਸੀ ਕੋਲ ਮਿਲਿਆ ਇਹ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਗਿਆ ਸੀਗਾ ਤੇ ਉਤੋਂ ਅਸੀਂ ਇਹ ਰਿਕਵਰ ਕੀਤਾ ਅੱਜ ਸ਼ਾਮ ਦੀ ਗੱਲ ਹੈ ਕੱਲ ਸਵੇਰ ਦੀ ਹੈ ਅੱਜ ਸ਼ਾਮ ਦੀ ਗੱਲ ਹੈ ਜੀ ਅਸੀਂ ਕੀ ਕਾਰਿਆ ਸਰ ਉਸ ਤੋਂ ਬਾਅਦ ਉੱਥੇ ਇਲਾਕੇ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਜ਼ਰ ਆਇਆ ਬਿਲਕੁਲ ਕੀਤਾ ਜਾ ਰਿਹਾ ਹੈ ਜੀ ਆਸੇ ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਆ ਜਿਹੜੇ ਸਾਡੇ VDC ਮੈਂਬਰਸ ਨੇ ਉੱਥੇ ਦੇ ਨੇੜੇ ਦੇ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਆ ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ ਇਹ ਜਿਹੜੇ ਅਸੀਂ ਨਜਿੱਠਣ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸੇ ਰੀਸਾ ਸੀਸੀਟੀਵੀ ਕੈਮਰਾ ਉੱਧਰ ਹੈ ਨਹੀਂ ਜਿਸ ਪਾਰਟਿਕੂਲਰ ਏਰੀਆ ਤੇ ਬੈਗ ਮਲੇ ਹੋਤੇ ਨਹੀਂ ਸੀਗਾ ਬਟ ਉਹਦੇ ਨੇੜੇ ਜਿਹੜੇ ਵੀ ਸੀਗੇ ਸੀਸੀਟੀਵੀ ਕੈਮਰਾ ਸਾਡੀਆਂ ਟੀਮਸ ਉੱਥੇ ਬਿਲਕੁਲ ਅਸੀਂ ਡਿ ਤੁਹਾਡੇ ਨਾਲ ਬਾਈਸਾਂ ਦੀ ਕਿਵੇਂ ਤਗਾ ਸਰ ਅ ਤੁਸੀਂ ਦਰੇੜਵੀ ਬਰਾਮਚ ਜਿੱਤੇ ਦੀ ਅਜ ਨਾਲਾ ਕੇਤ ਦੇ ਵਿੱਚ ਆਰਡੀਐਸਪੀ ਇੱਕ ਰੌਕਟ ਲਾਂਚਰ ਵੀ ਤੁਹਾੜੀ ਆਦਨ ਬਣਿਆ ਤਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਪੈਟਰਨ ਨੂੰ ਕਿਵੇਂ ਡੈਟੀਫਾਈ ਕਰਦੇ ਹੋ ਇਸ ਦੇ ਪਿੱਛੇ ਕੀ ਲੱਗਦਾ ਤੁਹਾਨੂੰ ਇਹ ਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਹ ਇਸ਼ੂ ਨਹੀਂ ਹੈਗਾ ਸਾਡਾ ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ ਇੱਕ ਜੰਗ ਲੜ ਰਿਹਾ ਹੈ ਆਈਐਸਆਈ ਬਹੁਤ ਹੀ ਧੀਰ ਤੋਂ ਇਹ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਟ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਡਰੇਡ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ ਇਹ ਜਿਹੜੀ ਸਾਡੇ ਤੇ ਆਰੀ ਹੈ ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ ਜਿਵੇਂ ਟੌਪ ਲੈਵਲ ਦੇ ਉੱਤੇ ਜਿਸ ਤਰ੍ਹਾਂ ਤੁਹਾਡੀਆਂ ਟੀਮਾਂ ਲੱਗੀਆਂ ਇਹ ਤੁਸੀਂ ਸਾਰੇ ਵਿਆਪਨ ਪੜੇ ਹੋ ਹੰਡ ਤੇ ਤੁਸੀਂ ਉਹ ਬਸ ਰੂਰਲ ਪੁਲਿਸ ਦੇ ਇਹੋ ਪੰਜ ਥਾਣੇ ਜਿਹੜੇ ਉਹਦਾ ਰੂਰਲ ਦੇ ਹੁੰਦੇ ਆ ਤਾਂ ਸੀਨੀਅਰ ਲੈਵਲ ਤੇ ਉਸ ਲੈਵਲ ਤੇ ਤੁਹਾਡੀ ਜਿਹੜੀ ਟੀਮ ਹੈ ਉਹ ਅਲਰਟ ਹੈ ਉਸ ਲੈਵਲ ਦੀ ਡਿਪਲॉयਮੈਂਟ ਹੋ ਤੇ ਹੈ ਨਜ਼ਦੀਕ ਤੁਹਾਨੂੰ ਸਾਹਮਣੇ ਆ ਪਰ ਕਈ ਵਾਰੀ ਕਈ ਪੁਆਇੰਟ ਮਿਸ ਹੋ ਜਾਂਦੇ ਕਿ ਕਿਤੋਂ ਹੋਰੋਂ ਨਿਕਲਦੇ ਉਸ ਲੈਵਲ ਤੇ ਤੁਹਾਡੀ ਟੀਮਾਂ ਤਿਆਰ ਬਰ ਤਿਆਰ ਨਹੀਂ ਜੀ ਬਿਲਕੁਲ ਜੀ ਪੰਜਾਬ ਪੁਲਿਸ ਦੇ ਨਾਲ-ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਆ ਅਸੀਂ ਇੱਕ ਜਿਹੜੀ ਬਿਲਕੁਲ ਇਹ ਅਸੀਂ ਨੈਸ਼ਨਲ ਇੰਟੀਗ੍ਰੇਸ਼ਨ ਤੇ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰ ਰਹੇ ਹਾਂ ਇੱਕ ਸਾਰੀ ਅਸੀਂ ਟੀਮ ਹੈ ਜਿਹੜੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੌਕਸੀ ਵਾਰ ਹੈ ਇਹਦੇ ਨਾਲ ਇਹਦੇ ਅਗੇਂਸਟ ਅਸੀਂ ਇਹ ਜੰਗ ਲੜ ਰਹੇ ਹਾਂ ਤੇ ਅਸੀਂ ਹਮੇਸ਼ਾ ਇਹ ਜਿਹੜੇ ਜੰਗ ਚ ਹਮੇਸ਼ਾ ਉੱਤੇ ਅਵਲੀ ਰਹਿਾਂਗੇ ਠੀਕ ਹੈ ਜੀ ਹਾਂਜੀ